ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਾ ਦਾ ਸਾਰਾ ਸੰਸਾਰ ਜਿਹੜਾ ਹੈ ਨਾ, ਉਹ ਇਸ ਸਮੇਂ ਦੁੱਖਾਂ ਦੇ ਨਾਲ ਭਰਿਆ ਹੋਇਆ, ਘਿਰਿਆ ਹੋਇਆ ਨਜ਼ਰ ਆ ਰਿਹਾ ਹੈ। ਹਰ ਪ੍ਰਾਣੀ ਦੁਖੀ ਹੈ। ਤੁਸੀਂ ਜਿੱਧਰ ਨਿਗਾਹ ਮਾਰ ਕੇ ਵੇਖ ਲਓ, ਹਰ ਬੰਦਾ ਕਹਿ ਰਿਹਾ ਮੈਂ ਦੁਖੀ ਹਾਂ। ਸੰਸਾਰ ਦੇ ਵਿੱਚ ਦੁੱਖ ਹੀ ਦੁੱਖ ਨੇ। ਪਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਲਿਖਦੇ ਨੇ, ਇਹ ਜਿਹੜਾ ਸੰਸਾਰ ਆ ਨਾ, ਇਹੋ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਪਰਮੇਸ਼ਰ ਦਾ ਘਰ ਆ। ਪਰਮੇਸ਼ਰ ਇਹਦੇ ਕਣ ਕਣ ਦੇ ਵਿੱਚ ਰਮਿਆ ਹੋਇਆ ਵਸਦਾ ਹੈ। ਜਿੱਥੇ ਨਾਮ ਹੋਇਆ ਕਰਦਾ, ਉੱਥੇ ਦੁੱਖ ਨਹੀਂ ਹੋਇਆ ਕਰਦਾ। ਦੁੱਖ ਤੇ ਕਲੇਸ਼ ਜਿਹੜਾ ਹੈ ਨਾ, ਉਹ ਮਨੁੱਖ ਨੇ ਆਪ ਆਪਣੇ ਵਾਸਤੇ ਪੈਦਾ ਕਰ ਲਿਆ। ਮਨੁੱਖ ਆਪਣੀ ਅਵਸਥਾ ਤੋਂ ਡਿੱਗ ਗਿਆ। ਅਵਸਥਾ ਤੋਂ ਡਿੱਗਣ ਕਰਕੇ ਇੱਕ ਨਹੀਂ, ਦੋ ਨਹੀਂ, ਸਾਰਾ ਦਾ ਸਾਰਾ ਸੰਸਾਰ ਹੀ ਜਿਹੜਾ ਹੈ ਦੁੱਖਾਂ ਦੇ ਨਾਲ ਘਿਰਿਆ ਹੋਇਆ ਤੇ ਦੁੱਖਾਂ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਦੁੱਖਾਂ ਨੂੰ ਦੂਰ ਕਰਨ ਵਾਸਤੇ, ਦੁੱਖ ਨੂੰ, ਕਲੇਸ਼ ਨੂੰ ਦੂਰ ਕਰਨ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਨਾਮ ਦੀ ਦਾਤ ਦਿੱਤੀ, ਸਾਨੂੰ gurbani ਦੇ ਨਾਲ ਜੋੜਿਆ। ਅੱਜ ਇੱਕ ਐਸੀ ਬਾਣੀ ਦੀ, ਐਸੇ ਪਾਠ ਦੀ ਗੱਲ ਮੈਂ ਕਰਨ ਜਾ ਰਿਹਾ, ਜਿਹੜਾ ਪਾਠ ਆਪਣੇ ਆਪ ਦੇ ਵਿੱਚ ਮਹਾਨ ਸ਼ਕਤੀ ਰੱਖਦਾ ਹੈ, ਇੱਕ ਮਹਾ ਸ਼ਕਤੀ ਹੈ। ਜਿਹੜਾ ਪਾਠ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਸਮ ਪਿਤਾ ਨੇ ਇਹ ਪਾਠ ਲੋਕਾਂ ਦਾ ਕਲਿਆਣ ਕਰਨ ਵਾਸਤੇ, ਲੋਕਾਂ ਦੇ ਦੁੱਖ ਦੂਰ ਕਰਨ ਵਾਸਤੇ, ਲੋਕਾਂ ਦੇ ਹਿਰਦੇ ਦੇ ਵਿੱਚ ਜਿਹੜੇ ਕਲ੍ਹਾ ਤੇ ਕਲੇਸ਼ ਪਏ ਹੋਏ ਨੇ, ਉਸ ਕਲ੍ਹਾ ਕਲੇਸ਼ ਨੂੰ, ਡਰ ਨੂੰ, ਭੈ ਨੂੰ, ਦੁੱਖ ਨੂੰ, ਦਰਿੱਦਰਤਾ ਨੂੰ, ਗਰੀਬੀ ਨੂੰ, ਹਰ ਕਿਸਮ ਦੇ ਦੁੱਖ ਨੂੰ ਦੂਰ ਕਰਨ ਵਾਸਤੇ ਇਹ ਪਾਠ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹਦੀ ਰਚਨਾ ਕਰਦੇ ਨੇ। ਇਹ ਪਾਠ ਹਰ ਤਰ੍ਹਾਂ ਦੇ ਦੁੱਖ, ਦਲਿੱਦਰ, ਰੋਗ, ਸੋਗ ਨੂੰ ਕੱਟਣ ਵਾਸਤੇ ਇਹ ਸਕਸ਼ਮ ਆ। ਇਹ ਬਹੁਤ ਜ਼ਿਆਦਾ ਪਾਵਰ ਵਾਲਾ ਪਾਠ, ਬੜੀ ਸ਼ਕਤੀ ਵਾਲਾ ਪਾਠ ਹੈ। ਮੈਂ ਅੱਜ ਗੱਲ ਕਰ ਰਿਹਾ chandidivaar ਦੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਪਾਠ ਜਿਹੜਾ chandidivaar, ਸਿੱਖਾਂ ਦੇ ਵਿੱਚ ਵੀਰ ਰਸ ਪੈਦਾ ਕਰਨ ਵਾਸਤੇ, ਉਹਨਾਂ ਦੇ ਵਿੱਚੋਂ ਡਰ ਭੈ ਖਤਮ ਕਰਨ ਵਾਸਤੇ, ਹਰ ਤਰੀਕੇ ਦਾ ਡਰ, ਉਹਨਾਂ ਨੂੰ ਸ਼ਕਤੀਸ਼ਾਲੀ ਬਣਾਉਣ ਵਾਸਤੇ ਇਹ ਸ਼ਕਤੀਸ਼ਾਲੀ ਪਾਠ, ਇਹ ਸ਼ਕਤੀ ਦਾ ਪਾਠ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਨੂੰ ਦਿੱਤਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਚੰਡੀ ਦਾ ਪਾਠ ਆਪਣੇ ਸਿੱਖਾਂ ਵਾਸਤੇ ਇਸ ਕਰਕੇ ਰਚਿਆ ਕਿ ਜਦੋਂ ਮੇਰੇ ਸਿੱਖ ਇਸ ਪਾਠ ਨੂੰ ਪੜ੍ਹਨਗੇ ਤੇ ਉਹਨਾਂ ਦੇ ਅੰਦਰ ਇਹ ਭਾਵਨਾ ਪੈਦਾ ਹੋਵੇਗੀ, ਉਹ ਇਹ ਵਿਚਾਰ ਕਰਨ ਵਾਸਤੇ ਮਜਬੂਰ ਹੋਣਗੇ ਕਿ ਜਦੋਂ ਇੱਕ ਇਸਤਰੀ ਦੁਰਗਾ ਰਾਖਸ਼ਾਂ ਦੇ ਨਾਲ ਲੜ ਰਹੀ ਏ ਤੇ ਅਸੀਂ ਕਿਉਂ ਨਹੀਂ ਲੜ ਸਕਦੇ?
ਇਸ chandidivaar ਦੇ ਵਿੱਚ ਦੇਵੀ ਦੁਰਗਾ ਸ਼ਕਤੀ ਜਿਹੜੀ ਹੈ ਉਹ ਦੁਸ਼ਟਾਂ ਦਾ ਨਾਸ਼ ਕਰਦੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹ ਬਾਣੀ ਇਸ ਕਰਕੇ ਵੀ ਰਚੀ ਕਿ ਜਦੋਂ ਮੇਰੇ ਸਿੱਖ ਇਸ ਬਾਣੀ ਦਾ ਪਾਠ ਕਰਨਗੇ, ਜਿਸ ਤਰ੍ਹਾਂ ਉਹ ਸ਼ਕਤੀ ਦੈਂਤਾਂ ਦਾ, ਰਾਖਸ਼ਾਂ ਦਾ ਨਾਸ਼ ਕਰਨ ਡਈ ਏ, ਉਸੇ ਤਰ੍ਹਾਂ ਜਿਹੜਾ ਗੁਰਸਿੱਖ ਇਸ ਬਾਣੀ ਦਾ ਪਾਠ ਕਰੇਗਾ, ਉਹਦੇ ਅੰਦਰਲੇ ਵਿਕਾਰ, ਉਹਦੇ ਅੰਦਰਲੇ ਰਾਖਸ਼ਸ, ਅੰਦਰਲੇ ਦੈਂਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਨੇ, ਉਹ ਉਹਦੇ ਕਾਬੂ ਦੇ ਵਿੱਚ ਰਹਿਣਗੇ, ਉਹ ਉਹਨਾਂ ਦਾ ਰਾਜਾ ਬਣ ਕੇ ਰਹੇਗਾ। ਇਹ ਵਿਕਾਰ ਉਹਨੂੰ ਤੰਗ ਨਹੀਂ ਕਰਨਗੇ। ਇਹਨਾਂ ਵਿਕਾਰਾਂ ਦੇ ਉੱਤੇ, ਇਹਨਾਂ ਦੁਸ਼ਟਾਂ ਦੇ ਉੱਤੇ ਉਹ ਵਿਜੈ ਪ੍ਰਾਪਤ ਕਰ ਲਵੇਗਾ, ਜਿਸ ਤਰ੍ਹਾਂ ਦੁਰਗਾ ਨੇ ਉਹਨਾਂ ਰਾਖਸ਼ਾਂ ਦੇ ਉੱਤੇ ਵਿਜੈ ਪ੍ਰਾਪਤ ਕੀਤੀ ਸੀ। ਮਹਾਨ ਸੁੱਖ ਦੇਣ ਵਾਲਾ ਇਹ ਪਾਠ ਆ। ਜਿਨ੍ਹਾਂ ਘਰਾਂ ਦੇ ਵਿੱਚ ਗਰੀਬੀ ਏ, ਦੁੱਖ ਆ, ਦਰਿਦਰਤਾ ਏ, ਕਲ੍ਹਾ ਕਲੇਸ਼ ਆ, ਜਿਨ੍ਹਾਂ ਘਰਾਂ ਦੇ ਵਿੱਚ ਰੋਗ ਸੋਗ ਜਿਹੜੇ ਨੇ ਉਹ ਡੇਰਾ ਜਮਾ ਕੇ ਬੈਠੇ ਹੋਏ ਨੇ, ਜਿਨ੍ਹਾਂ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਏ, ਉਹ ਗੁਰਸਿੱਖ ਜਿਹੜੇ ਨੇ ਇਸ ਪਾਠ ਨੂੰ ਜ਼ਰੂਰ ਕਰਨ। ਬਹੁਤ ਸਾਰੇ ਗੁਰਸਿੱਖਾਂ ਦਾ ਇਹ ਵਿਚਾਰ ਹੁੰਦਾ ਹੈ ਕਿ chandidivaar ਜਿਹੜੀ ਹੈ ਇਹ ਪੁੱਠੀ ਪੈ ਜਾਂਦੀ ਹੈ ਬੰਦੇ ਤੇ, ਇਹ ਪੜ੍ਹਨੀ ਨਹੀਂ ਚਾਹੀਦੀ। ਇਹ ਕੁਝ ਮਨਮੁਖ ਲੋਕਾਂ ਦਾ ਇਹ ਵਿਚਾਰ ਹੋ ਸਕਦਾ ਹੈ, ਪਰ chandidivaar ਦਾ ਪਾਠ ਕਰਨ ਦੀ ਇੱਕ ਮਰਿਆਦਾ ਹੈ। ਜਦੋਂ ਉਹ ਮਰਿਆਦਾ ਤੋਂ ਬਾਹਰ ਅਸੀਂ ਜਾਂਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਦੀ ਇੱਕ ਮਰਿਆਦਾ ਹੋਇਆ ਕਰਦੀ ਹੈ, chandidivaar ਦੀ ਮਰਿਆਦਾ ਹੈ। ਜਦੋਂ ਅਸੀਂ ਉਸ ਮਰਿਆਦਾ ਦੇ ਅਨੁਸਾਰ ਪਾਠ ਕਰਾਂਗੇ ਤੇ ਇਹਦਾ ਸਾਨੂੰ ਫਲ ਮਿਲੇਗਾ। ਮਨਮੁਖ ਲੋਕਾਂ ਦਾ ਇਹ ਕਹਿਣਾ ਹੈ ਕਿ chandidivaar ਜਿਹੜੀ ਹੈ ਪੁੱਠੀ ਪੈ ਜਾਂਦੀ ਹੈ। ਭਲਾ ਕਦੇ ਗੁਰੂ ਦੀ ਬਾਣੀ ਵੀ ਕਦੇ ਕਿਸੇ ਤੇ ਪੁੱਠੀ ਪੈਂਦੀ ਹੈ? ਗੁਰੂ ਦੀ ਬਾਣੀ ਤੇ ਲੋਕਾਈ ਦਾ ਭਲਾ ਕਰਨ ਵਾਸਤੇ ਸਾਡੇ ਸਤਿਗੁਰਾਂ ਨੇ ਇਹ ਬਾਣੀ ਦੀ ਰਚਨਾ ਕੀਤੀ ਹੈ। ਤੇ ਬਹੁਤ ਸਾਰੇ ਮਨਮੁਖਾਂ ਦਾ ਇਹ ਵੀ ਵਿਚਾਰ ਆ ਕਿ ਇਸ ਪਾਠ ਦੇ ਵਿੱਚ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਚੰਡੀ ਦੀ ਆਰਾਧਨਾ ਕਰਨ ਡਏ, ਦੇਵੀ ਨੂੰ ਪੂਜਿਆ। ਤੇ ਬਹੁਤ ਸਾਰੇ ਲੋਕ ਇਹ ਵੀ ਮੰਨਦੇ ਨੇ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਪਾਠ ਹੀ ਨਹੀਂ ਹੈ, ਗੁਰੂ ਗੋਬਿੰਦ ਸਿੰਘ ਜੀ ਕਿਵੇਂ ਦੇਵੀ ਦੀ ਆਰਾਧਨਾ ਕਰ ਸਕਦੇ ਨੇ? ਮੈਂ ਉਹਨਾਂ ਦਾ ਭੁਲੇਖਾ ਦੂਰ ਕਰਨ ਵਾਸਤੇ ਅਰਜ਼ ਕਰਦੇ ਹਾਂ ਕਿ ਇਸ ਪਾਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਸ਼ਕਤੀ ਦੀ ਆਰਾਧਨਾ ਕੀਤੀ ਹੈ ਜਿਹੜੀ ਆਦਿ ਸ਼ਕਤੀ ਕਦੇ ਰਾਮ ਬਣ ਕੇ ਆ ਰਹੀ ਹੈ, ਕਦੇ ਦੇਵੀ ਦੁਰਗਾ ਦੇ ਵਿੱਚ ਆ ਰਹੀ ਹੈ, ਕਦੇ ਉਹ ਕ੍ਰਿਸ਼ਨ ਦੇ ਵਿੱਚ ਆ ਰਹੀ ਹੈ, ਕਦੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਵਿੱਚ ਆਈ। ਉਹ ਸ਼ਕਤੀ ਜਿਹੜੀ ਬਾਰ-ਬਾਰ ਅਵਤਾਰ ਲੈ ਕੇ ਆ ਰਹੀ ਹੈ, ਉਸ ਸ਼ਕਤੀ ਦਾ ਇੱਕ ਚਰਿੱਤਰ ਜਿਹੜਾ ਹੈ ਉਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਦੀ ਰਚਨਾ ਕਰਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ chandidivaar ਜਦੋਂ ਲਿਖ ਰਹੇ ਨੇ, ਇਸ chandidivaar ਦੀ ਪਹਿਲੀ ਪੌੜੀ ਜਿਹੜੀ ਹੈ, ਪਹਿਲੀ ਪੌੜੀ ਦੇ ਵਿੱਚ ਜਿਹੜੀ ਅਸੀਂ ਅਰਦਾਸ ਕਰਦੇ ਹਾਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਪਹਿਲੀ ਪੌੜੀ ਦੇ ਵਿੱਚ ਇਹ ਅਰਦਾਸ ਹੈ। ਦੂਸਰੀ ਪੌੜੀ ਦੇ ਵਿੱਚ ਉਸ ਆਦਿ ਸ਼ਕਤੀ ਦੀ ਉਪਮਾ ਕਰਨ ਡਏ ਨੇ। ਸਤਿਗੁਰੂ ਜੀ ਲਿਖਦੇ ਨੇ, ਖੰਡਾ ਪ੍ਰਿਥਮੈ ਸਾਜ ਕੈ ਜਿਨ ਸਭ ਸੈਸਾਰ ਉਪਾਇਆ।
ਉਸ ਆਦਿ ਸ਼ਕਤੀ ਨੇ ਪਹਿਲਾਂ ਖੰਡ ਖੰਡ ਕਰਨ ਵਾਲੀ ਸ਼ਕਤੀ ਕਾਲ ਬਣਾਇਆ, ਮੌਤ ਬਣਾਈ। ਖੰਡਾ ਪ੍ਰਿਥਮੈ ਸਾਜ ਕੈ, ਜਿਨ ਸਭ ਸੰਸਾਰ ਉਪਾਇਆ, ਸਾਰੇ ਸੰਸਾਰ ਦੀ ਰਚਨਾ ਕੀਤੀ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ। ਦੇਵੀ ਦੇਵਤੇ ਸਾਜ ਦਿੱਤੇ। ਸਿੰਧੂ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ। ਪਰਬਤ, ਨਦੀਆਂ, ਪਹਾੜ ਤੇ ਬਿਨਾਂ ਥੰਮਾਂ ਤੋਂ ਇਹ ਆਕਾਸ਼ ਬਣਾ ਦਿੱਤਾ। ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਦੇਵਤੇ ਤੇ ਦਾਨਵ ਰਾਖਸ਼ਸ ਬਣਾ ਦਿੱਤੇ। ਫਿਰ ਕੀ ਕੀਤਾ ਆਂਦੇ ਨੇ, ਤੈਹੀ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਦੁਰਗਾ ਨੂੰ ਸਾਜ ਕੇ ਦੈਂਤਾਂ ਦਾ ਨਾਸ ਕਰਾ ਦਿੱਤਾ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਬੜੇ ਬੜੇ ਮੁਨੀ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨਾ ਪਾਇਆ। ਉਸ ਆਦਿ ਸ਼ਕਤੀ ਦਾ ਅਜੇ ਤੱਕ ਕੋਈ ਵੀ ਅੰਤ ਨਹੀਂ ਪਾ ਸਕਿਆ। ਵੱਡੇ ਵੱਡੇ ਮੁਨੀ ਰਿਸ਼ੀ ਜਿਹੜੇ ਨੇ ਉਹ ਤਪ ਕਰਕੇ, ਸਾਧਨਾ ਕਰਕੇ ਹਾਰ ਗਏ। ਸੋ ਇਹ ਸਾਰਾ ਪਾਠ ਜਿਹੜਾ ਹੈ ਉਸ ਆਦਿ ਸ਼ਕਤੀ ਦਾ ਇੱਕ ਜਿਹੜਾ ਅਵਤਾਰ ਦੇਵੀ ਦੁਰਗਾ ਦੇ ਰੂਪ ਦੇ ਵਿੱਚ ਹੋਇਆ, ਉਹਦਾ ਚਰਿੱਤਰ ਜਿਹੜਾ ਹੈ, ਉਹਦੇ ਚਰਿੱਤਰ ਦਾ ਵਰਣਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਰਨ ਡਏ ਨੇ chandidivaar ਦੇ ਵਿੱਚ। ਜੰਗਾਂ ਯੁੱਧਾਂ ਦਾ ਸਮਾਂ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਐਸੀਆਂ ਬਾਣੀਆਂ ਰਚੀਆਂ ਜਿਨ੍ਹਾਂ ਨੂੰ ਪੜ੍ਹ ਕੇ ਜੰਗ ਯੁੱਧ ਦਾ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਸੀ, ਬੰਦੇ ਦੇ ਅੰਦਰ ਯੁੱਧ ਕਰਨ ਦੀ ਇੱਕ ਚਾਅ ਪੈਦਾ ਹੁੰਦੀ ਸੀ, ਬੰਦੇ ਦੇ ਅੰਦਰ ਯੁੱਧ ਕਰਨ ਦਾ ਇੱਕ ਉਤਸ਼ਾਹ ਪੈਦਾ ਹੁੰਦਾ ਸੀ ਜਿਨ੍ਹਾਂ ਬਾਣੀਆਂ ਨੂੰ ਪੜ੍ਹ ਕੇ। ਐਸੀਆਂ ਬਾਣੀਆਂ, ਜੰਗ ਯੁੱਧ ਵਾਲੀਆਂ ਬਾਣੀਆਂ ਰਚੀਆਂ, ਕਿਉਂਕਿ ਉਹ ਸਮਾਂ ਜੰਗਾਂ ਯੁੱਧਾਂ ਦਾ ਸੀ। ਸੋ ਇਹ ਜਿਹੜੀ ਬਾਣੀ ਹੈ ਨਾ, ਇਹਦੀ ਇੰਨੀ ਜ਼ਿਆਦਾ ਮਹਾਨਤਾ ਹੈ, ਇੰਨਾ ਜ਼ਿਆਦਾ ਮਹਾਤਮ ਹੈ ਇਸ ਬਾਣੀ ਦਾ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪਣੇ ਬਹੁਤ ਸਾਰੇ ਹੁਕਮਨਾਮਿਆਂ ਦੇ ਵਿੱਚ ਇਸ ਬਾਣੀ ਦਾ, chandidivaar ਦਾ ਬਾਰ-ਬਾਰ ਇਹਦਾ ਮਹਾਤਮ ਦੱਸ ਰਹੇ ਨੇ। ਹਰ ਸਿੱਖ ਨੂੰ, ਹਰ ਨਾਮਧਾਰੀ ਨੂੰ chandidivaar ਦਾ ਪਾਠ ਕਰਨ ਵਾਸਤੇ ਸਤਿਗੁਰੂ ਰਾਮ ਸਿੰਘ ਜੀ ਕਹਿ ਰਹੇ ਨੇ ਕਿ ਚਾਹੇ ਉਹ ਬੁੱਢਾ ਹੈ, ਚਾਹੇ ਬਾਲਾ ਹੈ, ਕੋਈ ਮਾਈ ਹੈ, ਭਾਈ ਹੈ, ਭੈਣ ਹੈ, ਕੋਈ ਬੀਬੀ ਹੈ, ਕੋਈ ਵੀ ਸਿੱਖ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ chandidivaar ਦਾ ਪਾਠ ਨਾ ਕਰੇ। ਹਰ ਸਿੱਖ ਨੂੰ ਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ chandidivaar ਦਾ ਪਾਠ ਕਰਨ ਵਾਸਤੇ ਕਹਿ ਰਹੇ ਨੇ, ਭਾਈ chandidivaar ਦਾ ਪਾਠ ਜ਼ਰੂਰ ਕਰੋ, ਇਸ ਦਾ ਬਹੁਤ ਵੱਡਾ ਮਹਾਤਮ ਹੈ। ਬਾਰ-ਬਾਰ ਆਪਣੇ ਹੁਕਮਨਾਮਿਆਂ ਦੇ ਵਿੱਚ ਨਾਮਧਾਰੀ ਪੰਥ ਦੇ ਵਿੱਚ chandidivaar ਦਾ ਪਾਠ ਕਰਨ ਦੀ ਜਿਹੜੀ ਮਰਿਆਦਾ ਹੈ ਉਹ ਮੈਂ ਤੁਹਾਡੇ ਸਾਰਿਆਂ ਦੇ ਨਾਲ ਮੈਂ ਸਾਂਝੀ ਕਰ ਦਵਾਂ। ਸਣੇ ਕੇਸ਼ੀ ਇਸ਼ਨਾਨ ਕਰਕੇ, ਸੁੱਚੇ ਬਸਤਰ ਪਾ ਕੇ, ਜੰਗਲ ਮੈਦਾਨ ਵਾਲੇ ਬਸਤਰ ਨਾ ਹੋਣ। ਨਾਮਧਾਰੀ ਸੰਪਰਦਾ ਦੇ ਵਿੱਚ ਜੰਗਲ ਵਾਲੇ ਹੱਥ ਵੀ ਜਿਹੜੇ ਸਣੇ ਕੜਾ ਜਿਹੜਾ ਹੈ ਉਹ 5 ਵਾਰ ਮਾਂਜੇ ਜਾਂਦੇ ਨੇ, ਅਰਕਾਂ ਤੱਕ ਪੈਰ ਵੀ ਮਾਂਜੇ ਜਾਂਦੇ ਨੇ ਰੇਤ ਨਾਲ, ਬਾਅਦ ਦੇ ਵਿੱਚ ਅਸੀਂ ਸਾਬਣ ਦੇ ਨਾਲ ਹੱਥ ਮਾਂਜਦੇ ਹਾਂ।
ਸੁੱਚੇ ਸਾਫ਼ ਬਸਤਰ ਪਹਿਨ ਕੇ, ਆਸਣ ਵਿਛਾ ਕੇ ਉਹਦੇ ਉੱਪਰ ਤੁਸੀਂ ਬੈਠ ਕੇ ਪਾਠ ਕਰਨਾ ਹੈ। ਪਾਠ ਕਰਨ ਤੋਂ ਪਹਿਲਾਂ ਅਰਦਾਸ ਕਰਨੀ ਹੈ, ਅਰਦਾਸ ਕਰਕੇ ਫੇਰ ਪਾਠ ਆਰੰਭ ਕਰਨਾ ਹੈ। ਜਿਹਨੂੰ ਇਹ ਪਾਠ ਸਰਲ ਹੋ ਗਿਆ, ਉਹ ਸਰਲ ਜਿਹਨੂੰ ਪਾਠ ਹੋ ਗਿਆ, ਤਕਰੀਬਨ ਉਹ 8 ਜਾਂ 10 ਮਿੰਟ ਦੇ ਵਿੱਚ ਇਹ ਪਾਠ ਬੜੇ ਆਰਾਮ ਦੇ ਨਾਲ ਕਰ ਲੈਂਦਾ ਹੈ। ਉੱਚੀ ਪਾਠ ਨਹੀਂ ਕਰਨਾ, ਮਨ ਮਨ ਦੇ ਵਿੱਚ ਤੁਹਾਡੇ ਕੰਨਾਂ ਤੱਕ ਬਸ ਬਹੁਤ ਹੌਲੀ ਹੌਲੀ ਪਾਠ ਇਹ ਕਰਨਾ ਹੈ, ਤੁਹਾਨੂੰ ਸੁਣੇ, ਹੋਰ ਕਿਸੇ ਨੂੰ ਇਹ ਸੁਣਾਈ ਨਾ ਦੇਵੇ। ਤੁਸੀਂ ਆਪ ਇਹ ਪਾਠ ਕਰਨਾ ਹੈ, ਕਿਸੇ ਹੋਰ ਨੂੰ ਸੁਣਾਈ ਨਾ ਦੇਵੇ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ ਕਿ ਤੁਹਾਡੇ ਵਿਚਾਰ ਸ਼ੁੱਧ ਹੋਣ, ਕਿਸੇ ਕੁਸੰਗੀ ਦੇ ਕੋਲ ਬੈਠ ਕੇ ਇਹ ਪਾਠ ਨਹੀਂ ਕਰਨਾ। ਇਹ ਵੀ ਸਤਿਗੁਰੂ ਜੀ ਦਾ ਹੁਕਮ ਹੈ। ਉੱਚੀ ਬੋਲ ਕੇ ਪਾਠ ਨਹੀਂ ਕਰਨਾ, ਗੁਪਤ ਪਾਠ ਕਰਨਾ ਹੈ। ਤੇ ਨਾਮਧਾਰੀ ਪੰਥ ਦੇ ਵਿੱਚ ਮਰਿਆਦਾ ਇਹ ਆ ਕਿ ਸੂਰਜ ਦੀ ਟਿੱਕੀ ਚੜ੍ਹਨ ਦੇ ਨਾਲ ਇਸ ਪਾਠ ਦਾ ਭੋਗ ਪਾ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਹੀ ਸੂਰਜ ਦੀ ਪਹਿਲੀ ਟਿੱਕੀ ਚੜ੍ਹਦੀ ਏ, ਉਸ ਵੇਲੇ ਤੁਹਾਡਾ ਪਾਠ ਜਿਹੜਾ ਇਹ ਸਮਾਪਤ ਹੋ ਜਾਵੇ, ਇਹਦਾ ਭੋਗ ਪੈ ਜਾਵੇ। ਜੇ ਤੁਸੀਂ 15 ਮਿੰਟਾਂ ਦੇ ਵਿੱਚ ਪਾਠ ਕਰ ਲੈਂਦੇ ਹੋ ਤੇ ਸੂਰਜ ਚੜ੍ਹਨ ਤੋਂ 15 ਮਿੰਟ ਪਹਿਲਾਂ ਤੁਸੀਂ ਪਾਠ ਸ਼ੁਰੂ ਕਰ ਲੈਣਾ। ਜੇ ਤੁਹਾਨੂੰ ਅਜੇ ਟਾਈਮ ਲੱਗ ਰਿਹਾ, ਜਿਹੜੇ ਨੌ ਸਿੱਖੀਏ ਨੇ, ਸਟੂਡੈਂਟ ਨੇ, ਜਿਹੜੇ ਅਜੇ ਸਿੱਖ ਰਹੇ ਨੇ, ਉਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ, ਅੱਧਾ ਘੰਟਾ ਕਿਸੇ ਨੂੰ ਲੱਗ ਜਾਂਦਾ, ਤੇ ਸੂਰਜ ਚੜ੍ਹਨ ਤੋਂ ਅੱਧਾ ਘੰਟਾ ਪਹਿਲਾਂ ਸ਼ੁਰੂ ਕਰ ਲਵੇ। 40 ਮਿੰਟ ਪਹਿਲਾਂ, ਜਿਹਨੂੰ 40 ਮਿੰਟ ਲੱਗਦੇ ਨੇ ਉਹ 40 ਮਿੰਟ ਪਹਿਲਾਂ ਸ਼ੁਰੂ ਕਰ ਲਵੇ। ਜਿਸ ਤਰ੍ਹਾਂ ਜਿਸ ਤਰ੍ਹਾਂ ਸਰਲ ਹੁੰਦਾ ਜਾਵੇਗਾ, 10-8 ਮਿੰਟ ਦੇ ਵਿੱਚ ਇਹ ਪਾਠ ਹੋਣ ਲੱਗ ਜਾਇਆ ਕਰੇਗਾ। ਬੜਾ ਇਹ ਵਧੀਆ ਪਾਠ ਆ। ਪਾਠ ਦੀ ਸਮਾਪਤੀ ਤੋਂ ਬਾਅਦ ਤੁਸੀਂ ਅਰਦਾਸ ਕਰੋ। ਜਿਸ ਮਨੋਰਥ ਵਾਸਤੇ ਵੀ ਤੁਸੀਂ ਪਾਠ ਕੀਤਾ, ਉਹ ਮਨੋਰਥ ਆਪਣਾ ਅਰਦਾਸ ਦੇ ਵਿੱਚ ਆਖੋ। ਤੇ ਬਹੁਤ ਜ਼ਿਆਦਾ ਇਹ ਸਰਬ ਸਿੱਧੀ ਦਾਇਕ ਇਸ ਪਾਠ ਨੂੰ ਆਖਿਆ ਗਿਆ, ਸਾਰੇ ਫਲ ਦੇਣ ਵਾਲਾ, ਸਾਰੀਆਂ ਕਾਮਨਾਵਾਂ ਪੂਰਨ ਕਰਨ ਵਾਲਾ, ਸਾਰੇ ਸੁੱਖ ਦੇਣ ਵਾਲਾ, ਸ਼ਾਂਤੀ ਪ੍ਰਦਾਨ ਕਰਨ ਵਾਲਾ, ਦਰਿਦਰਤਾ ਨੂੰ, ਗਰੀਬੀ ਨੂੰ, ਦੁੱਖਾਂ ਨੂੰ, ਰੋਗਾਂ ਸੋਗਾਂ ਨੂੰ ਦੂਰ ਕਰ ਦੇਣ ਵਾਲਾ, ਭੂਤਾਂ ਪ੍ਰੇਤਾਂ ਦੇ, ਜਿਨ੍ਹਾਂ ਨੂੰ ਭੂਤ ਪ੍ਰੇਤ ਸਤਾਉਂਦੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਭੂਤ ਪ੍ਰੇਤ ਦੀ ਕੋਈ ਬਾਧਾ ਹੈ, ਜਿਹੜੇ ਲੋਕ ਜਾਦੂ ਟੂਣਿਆਂ ਤੋਂ ਡਰਦੇ ਫਿਰਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਖੂਨ ਦੇ ਛਿੱਟੇ, ਕਈ ਆਂਹਦੇ ਨੇ ਸਾਡੇ ਘਰਾਂ ਦੇ ਵਿੱਚ ਖੂਨ ਦੇ ਛਿੱਟੇ ਪੈਂਦੇ ਨੇ, ਤਾਂਤਰਿਕਾਂ ਮਾਂਤਰਿਕਾਂ ਦੇ ਕੋਲ ਜਾ ਜਾ ਕੇ ਲੱਖਾਂ ਰੁਪਈਏ ਤੁਸੀਂ ਬਰਬਾਦ ਕਰ ਲਏ ਨੇ, ਉਹ ਜਿਹੜੇ ਗੁਰਸਿੱਖ ਨੇ ਇਸ ਤਰ੍ਹਾਂ ਇਸ ਮਰਿਆਦਾ ਦੇ ਨਾਲ ਉਹ ਪਾਠ ਕਰਨ ਤੇ ਜ਼ਰੂਰ ਉਹਨਾਂ ਨੂੰ ਲਾਭ ਹੋਵੇਗਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਇਹ ਸੁੱਖ ਦੇਣ ਵਾਲੀ ਬਾਣੀ ਹੈ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਕਿਤਕ ਦਿਵਸ ਫਿਰ ਪਾਵਟੇ ਬਸਕਰ ਗੁਰਮੁਦ ਧਾਰ, ਬਾਣੀ ਸੁਖਦਾਨੀ ਰਚੀ ਜੋ ਹੈ ਗ੍ਰੰਥ ਮਝਾਰ। ਸੁੱਖ ਦੇਣ ਵਾਲੀ ਬਾਣੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਰਚੀ ਹੈ। ਸੋ ਇਸ ਬਾਣੀ ਦਾ ਪਾਠ ਕਰੋ। ਇਹ chandidivaar ਜਿਹੜੀ ਹੈ, ਨਾਮਧਾਰੀ ਸ੍ਰੀ ਭੈਣੀ ਸਾਹਿਬ ਆਫੀਸ਼ੀਅਲ ਐਪ ਆ ਇੱਕ ਸਾਡੀ, ਨਾਮਧਾਰੀਆਂ ਨੂੰ ਤੇ ਸਾਰਿਆਂ ਨੂੰ ਪਤਾ ਹੈ ਕਿ, ਪਰ ਜਿਨ੍ਹਾਂ ਨੂੰ ਨਹੀਂ ਪਤਾ ਇਸ ਬਾਰੇ, ਸ੍ਰੀ ਭੈਣੀ ਸਾਹਿਬ ਦੀ ਆਫੀਸ਼ੀਅਲ ਐਪ ਆ, ਉਹਦੇ ਵਿੱਚ ਵੀ ਇਹ ਪਾਠ chandidivaar ਦਾ ਜਿਹੜਾ ਦਿੱਤਾ ਹੋਇਆ ਸ਼ੁੱਧ ਰੂਪ ਦੇ ਵਿੱਚ। ਸੋ ਉੱਥੋਂ ਵੀ ਤੁਸੀਂ ਪਾਠ ਕਰ ਸਕਦੇ ਹੋ, ਇਸ ਐਪ ਨੂੰ ਡਾਊਨਲੋਡ ਕਰਕੇ ਉੱਥੋਂ ਵੀ ਇਸ ਪਾਠ ਨੂੰ ਤੁਸੀਂ ਕਰ ਸਕਦੇ ਹੋ। ਸੋ ਇਸ ਪਾਠ ਨੂੰ ਜ਼ਰੂਰ ਕਰੇ ਹਰ ਗੁਰਸਿੱਖ, ਇਸ ਪਾਠ ਦਾ ਲਾਭ ਉਠਾਵੇ, ਕਿਉਂਕਿ ਗੁਰਸਿੱਖਾਂ ਨੂੰ ਸੁੱਖ ਦੇਣ ਵਾਸਤੇ, ਉਹਨਾਂ ਦੇ ਜੀਵਨ ਦਾ ਕਲਿਆਣ ਕਰਨ ਵਾਸਤੇ, ਉਹਨਾਂ ਨੂੰ ਸ਼ਕਤੀ ਦੇਣ ਵਾਸਤੇ, ਭੈ ਮੁਕਤ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਬਾਣੀ ਦੀ ਰਚਨਾ ਕੀਤੀ ਹੈ। ਹਰ ਗੁਰਸਿੱਖ ਇਸ ਬਾਣੀ ਦਾ ਪਾਠ ਜ਼ਰੂਰ ਕਰੇ। ਇਹ ਵੀਡੀਓ ਜਿਹੜੀ ਹੈ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਸਤਿ ਸ੍ਰੀ ਅਕਾਲ।